ਅਗਲਾ ਸੱਡਾ ਜਿਹੜਾ ਜਨਰਲ ਡੈਡੀਕੇਟ ਸੈਸ਼ਨ ਹੈ ਜਿਸ ਨੂੰ ਆਮ اجلاس ਕਹਿੰਦੇ ਆ ਜਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ ਉਧਦੇਦਾਰਾਂ ਦੀ ਚੋਣ ਹੁੰਦੀ ਹੈ ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ ਉਹਦੀਆਂ ਤਰੀਕਿਆਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ ਹੈ ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਦਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਲੀਕੇਟਰ ਸਵੇਰ ਡੈਲੀਕੇਟਰ ਦਾ ਜਨਰਲ ਅਜਲਾਸ ਹੈ ਜਿਹੜਾ ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਅਜਲਾਸ ਦੇ ਵਿੱਚ ਰੱਖੇ ਜਾਣੇ ਆ। ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ। ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ ਦੇਸ਼ ਦੀ ਰਾਜਨੀਤੀ ਨਾਲ ਘਟਗਿੰਤੀਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਜਿਹੜਾ ਸਾਡਾ ਫੈਡਰਲ ਇਸ਼ੂ ਆ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਤੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ ਇਸ ਤੋਂ ਇਲਾਵਾ ਜਿੰਨਾ ਕੁਝ ਪਾਰਟੀ ਦੇ ਸੰਵਧਾਨ ਦੇ ਵਿੱਚ ਨਿੱਕੇ ਨਿੱਕੇ ਸੋਧਾਂ ਹੁੰਦੀਆਂ ਉਹ ਵੀ ਮਤਾ ਉੱਤੇ ਉਸ ਵੇਲੇ ਰੱਖਿਆ ਜਾਏਗਾ ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਹੈ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਭੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਕਿਉਂਕਿ ਬਲਾਸਟ ਇੱਕ ਨਹੀਂ ਹੋਇਆ ਪਹਿਲਾ ਪੁਲਿਸ ਸਟੇਸ਼ਨਾਂ ਤੇ ਹੋਏ ਆਈਜੀ ਹੈਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਤੇ ਹੈਡਕੁਆਟਰ ਤੇ ਹੋਇਆ ਉਸ ਤੋਂ ਬਾਅਦ ਠਾਕਰ ਦੁਆਰਾ ਮੰਦਰ ਦੇ ਵਿੱਚ ਸ੍ਰੀ ਅਮਰਸਾਹ ਸਾਹਿਬ ਦੇ ਵਿੱਚ ਹੋਇਆ ਆ ਹੁਣ ਜਿਹੜੀ ਡੈਰ ਵਢੀ ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਡੈਰ ਦੇ ਕੋਲ ਸਮਾਣੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ ਜਲੰਧਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟੀਵਿਸਟ ਤੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨਰंजन ਕਾਲੀਆ ਜੀ ਦੇ ਗ੍ਰੈਵ ਵਿਖੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਆ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਆ ਉਹ ਜਿਹੜੀ ਆ ਖਤਮ ਹੋ ਚੁੱਕੀ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਕਿ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸੱਚ ਤੌਰ ਤੇ ਵਰਕੇ ਕਮੇਟੀ ਵੱਲੋਂ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਬੱਦਤਰ ਹਾਲਤ ਹੋਣ ਕਿਤੇ ਕਤਲ ਲੁੱਟਾ ਖੋਹ ਡਾਕੇ ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਇੰਡਸਟਰੀ ਇੱਥੋਂ ਭੱਜਦੀ ਹੈ ਜਿਹੜੇ ਆ ਫਰੋਤੀਆਂ ਲੋਕੀ ਪਰਦੇਨਾ ਦੇ ਕੇ ਆਪਣੀਆਂ ਜਾਨਾਂ ਬਚਾ ਰਿਆ ਪਰ ਨਾ ਸੁਭੇਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾ ਚਨ ਕਰਦਤ ਹੈ ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾਰੀ ਹੈ ਕਿਉਂਕਿ ਡਾਕਟਰ ਬੀ ਆਰ ਊਮੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ ਉਹਨਾਂ ਨੂੰ ਜਿਹੜਾ અપਮਾਨਿਤ ਕਰਨ ਦੀ ਉਹਨਾਂ ਦੇ ਸਟੈਚੂ ਨੂੰ ਕੋਈ ਕੋਸ਼ਿਸ਼ ਕਰਨੀ ਇਹ ਕੋਈ ਛੋਟੀਆਂ ਨਹੀਂ ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸੇ ਤਰ੍ਹਾਂ ਕੀਤਾ ਜਾ ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ ਉਹ ਕਿਤੇ ਨਜ਼ਰ ਨਹੀਂ ਆਉਂਦੀ ਉਹ ਰਾਜ ਸਿਚਾਰਨਾ ਚਲਣ ਤੇ ਕੋਈ ਲੱਗਿਆ ਹੋਇਆ ਕੋਈ ਹੋਰ ਸਾਜਸ਼ਾ ਰਚਨ ਤੇ ਲੱਗਿਆ ਹੋਇਆ ਤੇ ਪੰਜਾਬ ਦੇ ਲੋਕੀ ਐਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ ਬਹੁਤ ਤਰਸਯੋਗ ਹਲਾਤਾਤੋਂ ਦਿੱਕ ਰਿਹਾ ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਗਿਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਖੇਦੀ ਕੀਤੀ ਗਈ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਪਹਿਲਾਂ ਸਿੱਖਾ ਦੇ ਜਿਹੜੀਆਂ ਇੰਸਟੀਚੂਨਸ ਆ ਤਖਸਬਾਨਾ ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਆ ਪਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲ ਅੰਦਾਜ਼ੀ ਦੇ ਰਾਹ ਬਣਾਏ ਗਏ ਆ ਇਹ ਅਸੀਂ ਸਮਝਦੇ ਆ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਵਲਾ ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਆ ਲੋਕਾਂ ਨੂੰ ਜਿਹੜੀ ਹੈਗੀ ਆ ਵੋਟਾਂ ਹਾਸਲ ਕਰਨਾ ਚਾਹੁੰਦੀ ਹੈ ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ ਇੱਕ ਤਾਂ ਇਹ ਹੈ ਕਿ ਸੰਵਧਾਨਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ ਮਰਿਆਦਾ ਹੁੰਦੀ ਹੈ ਉਹ ਵਾਇਓਲੇਟ ਹੋ ਰਹੀ ਹੈ ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਹੈ ਔਰ ਫੈਸਲੇ ਤੱਕ ਹੋ ਗਈ ਹੈ ਜਿਨ੍ਹਾਂ ਨੂੰ ਸੰਵਧਾਨਕ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ લાલા ਔਰ ਲੋਕਵੀઓ ਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲਾਂ ਜਿਹੜੇ ਸੈਂਕੜੇ ਕਰੋੜਾਂ ਦੇ ਗਵਨ ਦੇ ਕੇਸ ਨੇ ਜਿਹੜੇ ਲੰਬਾ ਸਭਾ ਜਿਹਨਾਂ ਦੇ ਵਿੱਚੋਂ ਆਏ ਆ ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਹੇ ਆ ਔਰ ਨੀ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸਵਿਧਾਨਕ ਨਹੀਂ ਹੈ ਮੈਂ ਕੱਲ ਸੋਸ਼ਲ ਮੀਡੀਆ ਤੇ ਵਿੱਚ ਜਿਹੜੇ ਨੀ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ ਜਿਹਨੂੰ ਲੋਕਾਂ ਨੇ ਜਿਤਾਇਆ ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਰਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਦਪੁਰ ਸਾਹਿਬ ਹਲਕੇ ਤੋਂ ਐਮ.ਐਲ.ਏ. ਉਹਦਾ ਉੱਥੇ ਨੀ ਪੱਥਰ ਦੇ ਉੱਤੇ ਕਿਤੇ ਨਾ ਨਹੀਂ ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮ.ਐਲ.ਏ. ਚੁਣਿਆ ਪਾਵੇ ਕਿਸੇ ਪਾਰਟੀ ਦਾ ਹੋਵੇ ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਉਹਦਾ ਸਕੂਲ ਹੈ ਉਹਦਾ ਉੱਥੇ ਕਿਤੇ ਵੀ ਨਾਂ ਨਹੀਂ ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ ਉਹਦਾ ਉਸ ਨਹੀਂ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ ਤੇ ਜ਼ਿਕਰ ਕਿਦਾ ਮਨੀਸ਼ ਸੋਧਿਆ ਦਾ ਹੁਣ ਦੱਸੋ ਕਿੰਨੇ ਹੱਕ ਦਿੱਤਾ ਇਹ ਸੰਵਿਧਾਨਕ ਤੌਰ ਦੇ ਉੱਤੇ ਮਨੀਸ਼ ਸੋਧਿਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਐਮਲਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲਦੇ। ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ ਲੇਕਿਨ ਮੇਰੀ ਹਮਦਰਦੀ ਹੈ। ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਦੀ ਪੱਥਰ ਤੇ ਖੜਾ ਹੋਵੇ ਤੇ ਜਦੋਂ ਪਰਦਾ ਖੁੱਲ੍ਹੇ ਤੇ ਉੱਥੇ ਸੋਧੀਆਂ ਤਾਂ ਨਾਲ ਲਿਖਿਆ ਸੋਧੀਆਂ ਦੀ ਕੀ ਦੇਣਾ ਜੀ ਪੰਜਾਬ ਨੂੰ ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ